ਭਾਰਤ ਨੇ ਸਿਹਤਮੰਦ ਔਰਤਾਂ ਸਸ਼ਕਤ ਪਰਿਵਾਰ ਮੁਹਿੰਮ ਦੇ ਤਹਿਤ ਤਿੰਨ ਗਿਨੀਜ਼ ਵਰਲਡ ਰਿਕਾਰਡ ਕਾਇਮ ਕੀਤੇ ਨੇ। ਇਸ ਪਹਿਲਕਦਮੀ ਦੇ ਕਈ ਮੀਲ ਪੱਥਰ ਵੀ ਪ੍ਰਾਪਤ ਕੀਤੇ ਨੇ, ਜਿਸ ਵਿੱਚ ਇੱਕ ਮਹੀਨੇ ਵਿੱਚ ਇੱਕ ਸਿਹਤ ਸੰਭਾਲ ਪਲੇਟਫਾਰਮ ਤੇ ਸਭ ਤੋਂ ਵੱਧ ਬੱਤੀ ਦਸ਼ਮਲਵ ਇੱਕ ਮਿਲੀਅਨ ਲੋਕਾਂ ਦੀਆਂ ਰਜਿਸਟ੍ਰੇਸ਼ਨ ਸ਼ਾਮਲ ਨੇ। ਇਸ ਨੇ ਇੱਕ ਹਫ਼ਤੇ ਵਿੱਚ ਆਨਲਾਈਨ ਛਾਤੀ ਦੇ ਕੈਂਸਰ ਦੀ ਜਾਂਚ ਲਈ ਸਭ ਤੋਂ ਵੱਧ ਰਜਿਸਟ੍ਰੇਸ਼ਨਾਂ ਦਾ ਰਿਕਾਰਡ ਵੀ ਕਾਇਮ ਕੀਤਾ, ਜਿਸ ਵਿੱਚ ਨੌਂ ਸੌ ਚੁਰਾਨਵੇਂ ਹਜ਼ਾਰ ਤੋਂ ਵੱਧ ਔਰਤਾਂ ਨੇ ਇਸ ਸਕਰੀਨਿੰਗ ਲਈ ਰਜਿਸਟ੍ਰੇਸ਼ਨ ਕੀਤੀ। ਇਸ ਤੋਂ ਇਲਾਵਾ ਇੱਕ ਹਫ਼ਤੇ ਵਿੱਚ ਰਾਜ ਪੱਧਰ ਤੇ ਆਨਲਾਈਨ ਮਹੱਤਵਪੂਰਨ ਸੰਕੇਤਾਂ ਦੀ ਜਾਂਚ ਲਈ ਰਿਕਾਰਡ ਇੱਕ ਦਸ਼ਮਲਵ ਪੱਚੀ ਲੱਖ ਲੋਕਾਂ ਨੇ ਰਜਿਸਟਰ ਕੀਤਾ। ਕੇਂਦਰੀ ਸਿਹਤ ਮੰਤਰਾਲੇ ਨੇ ਕਿਹਾ ਕਿ ਵੀਹ ਤੋਂ ਵੱਧ ਮੰਤਰਾਲਿਆਂ ਨੇ ਇਸ ਮੁਹਿੰਮ ਵਿੱਚ ਸਰਗਰਮੀ ਨਾਲ ਹਿੱਸਾ ਲਿਆ, ਜਿਸ ਵਿੱਚ ਕੇਂਦਰ ਸਰਕਾਰ ਦੀਆਂ ਸੰਸਥਾਵਾਂ, ਮੈਡੀਕਲ ਕਾਲਜ ਅਤੇ ਨਿੱਜੀ ਸੰਸਥਾਵਾਂ ਸ਼ਾਮਲ ਨੇ। ਪੂਰੇ ਸਮਾਜ ਦੇ ਦ੍ਰਿਸ਼ਟੀਕੋਣ ਨੂੰ ਅਪਣਾਉਂਦੇ ਹੋਏ ਇਸ ਮਹੀਨੇ ਦੀ ਦੋ ਸਤੰਬਰ ਤੋਂ ਚੱਲੀ ਇਸ ਮੁਹਿੰਮ ਵਿੱਚ ਬੇਮਿਸਾਲ ਭਾਈਚਾਰਕ ਭਾਗੀਦਾਰੀ ਦੇਖੀ ਗਈ। ਇਸ ਮੁਹਿੰਮ ਵਿੱਚ ਪੰਜ ਲੱਖ ਤੋਂ ਵੱਧ ਪੰਚਾਇਤੀ ਰਾਜ ਪ੍ਰਤੀਨਿਧੀਆਂ, ਗਿਆਰਾਂ ਦਸ਼ਮਲਵ ਚਾਰ ਮਿਲੀਅਨ ਸਕੂਲ ਅਤੇ ਕਾਲਜ ਦੇ ਵਿਦਿਆਰਥੀ, ਨੌਂ ਦਸ਼ਮਲਵ ਚਾਰ ਮਿਲੀਅਨ ਸਵੈ ਸਹਾਇਤਾ ਸਮੂਹ ਯਾਨੀ ਐਸ ਐਚ ਜੀ ਮੈਂਬਰ ਅਤੇ ਹੋਰ ਭਾਈਚਾਰਕ ਫੋਰਮਾਂ ਦੇ ਪੰਜ ਲੱਖ ਮੈਂਬਰਾਂ ਨੇ ਹਿੱਸਾ ਲਿਆ। ਇਹ ਪ੍ਰਾਪਤੀਆਂ ਭਾਰਤ ਦੇ ਸਮੂਹਿਕ ਯਤਨਾਂ ਦਾ ਪ੍ਰਮਾਣ ਨੇ, ਜਿਹੜਾ ਇੱਕ ਸਿਹਤਮੰਦ ਔਰਤਾਂ, ਸਸ਼ਕਤ ਪਰਿਵਾਰਾਂ ਅਤੇ ਇੱਕ ਵਿਕਸਤ ਭਾਰਤ ਦੇ ਨਿਰਮਾਣ ਲਈ ਸਰਕਾਰੀ ਪ੍ਰਣਾਲੀਆਂ, ਡਿਜੀਟਲ ਸਿਹਤ ਨਵੀਨਤਾ ਅਤੇ ਭਾਈਚਾਰਕ ਭਾਗੀਦਾਰੀ ਨੂੰ ਜੋੜਦੇ ਨੇ।